ਹਾਂ, ਮਤਲਬ ਕਰਿਆਨੇ ਵੇਲੇ ਦਾ।
ਕਰਿਆਨੇ ਵੇਲੇ ਦਾ।
ਹਾਂ, ਬਿਲਕੁਲ, ਬਿਲਕੁਲ।
18 ਸਾਲ।
Thank you.
18 ਸਾਲ ਲਗਭਗ ਹੋ ਗਏ ਆ ਜੀ ਤੇ ਮੈਨੂੰ ਲੱਗਦਾ 14ਵਾਂ ਫੋਨ ਆ ਮੇਰਾ ਇਹਨਾਂ ਕੋਲੋਂ।
ਜੈ ਮਾਤਾ ਦੀ ਦੋਸਤੋ, ਵਿੱਕੀ ਵੀਰ ਜੀ ਆਏ ਨੇ ਮਲੌਦ, ਸਾਡੇ ਟੀਚਰ ਨੇ ਜੀ ਇਹ ਮਲੌਦ ਦੇ ਗਰਲ ਸਕੂਲ ਦੇ। ਬਹੁਤ ਵਧੀਆ, ਬਹੁਤ ਹੀ ਨਾਈਸ ਸੁਭਾਅ ਵੀਰ ਜੀ ਦਾ, ਬਹੁਤ ਹੀ ਨਾਈਸ ਮੈਨ ਹੈ ਜੀ। ਇਹਨਾਂ ਨੇ ਲਿਆ ਰੈਨੋ 11 ਪ੍ਰੋ 5G, ਇਹ ਹੈਗਾ 37,999 ਰੁਪਏ ਔਰ ਇਹਨਾਂ ਨੂੰ ਨਾਲ ਦੀ ਨਾਲ ਕੱਟ ਕੇ ਦਿੱਤਾ ਕੈਸ਼ਬੈਕ। ਕੈਸ਼ਬੈਕ ਮਤਲਬ ਕ੍ਰੈਡਿਟ ਕਾਰਡ ਇਹਨਾਂ ਕੋਲੇ ਹੈ ਨਹੀਂ ਸੀ, ਕ੍ਰੈਡਿਟ ਕਾਰਡ ਅਸੀਂ ਆਪਣੇ ਕੋਲੋਂ ਲਗਾ ਕੇ ਇਹਨਾਂ ਦਾ ਕੈਸ਼ਬੈਕ ਕੱਟਿਆ ਜੀ। ਪੂਰੇ ਦਾ ਪੂਰਾ ਕੈਸ਼ਬੈਕ ਦੇ ਦੇਣਾ ਵੀਰ ਜੀਆਂ ਨੂੰ, ਕਰ ਦੇਣਾ ਖੁਸ਼, ਨਾਲ ਦੇਵਾਂਗੇ ਗਿਫਟ ਵੀਰ ਜੀਆਂ ਨੂੰ। ਬਾਕੀ ਵੀਰ ਜੀ ਇਹ ਪੱਕੇ ਕਸਟਮਰ ਨੇ, ਜਿੰਨੇ ਵੀ ਮੋਬਾਈਲ ਲਏ ਨੇ ਹੁਣ ਤੱਕ ਇਹਨਾਂ ਨੇ, ਸਾਰੇ ਮੇਰੇ ਕੋਲੋਂ ਗਏ ਨੇ। ਠੀਕ ਹੈ ਜੀ। ਕੋਈ ਵੀ ਇਲੈਕਟ੍ਰੋਨਿਕ ਆਈਟਮ ਆ, ਉਹ ਵੀਰ ਜੀ ਮੇਰੇ ਤੋਂ ਲੈਂਦੇ ਨੇ। ਬਹੁਤ ਹੀ ਜ਼ਿਆਦਾ ਰਿਸਪੈਕਟ ਇਹਨਾਂ ਦੀ ਔਰ ਬਹੁਤ ਹੀ ਵਧੀਆ ਇਨਸਾਨ ਨੇ। ਬਾਕੀ ਗੱਲ ਕਰਾਂਗੇ ਇਹਨਾਂ ਨਾਲ, ਕਿਵੇਂ ਲੱਗਦਾ? ਹਾਂਜੀ ਵੀਰ ਜੀ।
ਬਹੁਤ ਵਧੀਆ ਸਿੰਗਲਾ ਜੀ।
Thank you.
18 ਸਾਲ ਲਗਭਗ ਹੋ ਗਏ ਆ ਜੀ ਤੇ ਮੈਨੂੰ ਲੱਗਦਾ 14ਵਾਂ ਫੋਨ ਆ ਮੇਰਾ ਇਹਨਾਂ ਕੋਲੋਂ ਤੇ ਬਹੁਤ ਹੀ ਵਧੀਆ ਵੀਰ ਦਾ ਸੁਭਾਅ ਤੇ ਜ਼ਰੂਰ ਵਿਜ਼ਿਟ ਕਰੋ ਇੱਕ ਵਾਰ ਸਿੰਗਲਾ ਜੀ ਕੋਲੇ, ਚਾਹੇ ਘੰਟਾ ਬਹਿ ਕੇ ਰੇਟ ਪੁੱਛ ਕੇ ਮੁੜ ਜਿਓ, ਕੋਈ ਚੱਕਰ ਹੀ ਨਹੀਂ। ਸੋ ਬਹੁਤ ਵਧੀਆ ਸੁਭਾਅ ਵੀਰ ਦਾ, ਤੋਂ ਵੱਧ ਤੋਂ ਵੱਧ ਇਹਨਾਂ ਨੂੰ ਪ੍ਰਮੋਟ ਕਰੋ ਤੇ ਮੈਂ ਵੀ ਦੁਆ ਕਰਦਾ ਰੱਬ ਅੱਗੇ ਕਿ ਵੀ ਇਹ ਜਿਹੜਾ ਦਿਨ ਚੌਗੁਣੀ ਤੇ ਰਾਤ 1000 ਗੁਣਾ ਤਰੱਕੀ ਕਰਨ।
ਕਿਆ ਬਾਤ ਹੈ ਵਿੱਕੀ ਵੀਰ, ਕਿਆ।
ਜੈ ਮਾਤਾ ਦੀ।
ਜੈ ਮਾਤਾ ਦੀ ਵੀਰ ਜੀ, thank you so much. ਤੁਹਾਡੇ ਤਾਂ ਵੈਸੇ ਵੀ ਪਰਿਵਾਰਿਕ ਰਿਲੇਸ਼ਨ ਨੇ ਤੁਹਾਡੇ ਨਾਲ। ਹਾਂਜੀ। ਤੁਹਾਡੇ ਫਾਦਰ ਸਾਹਿਬ ਨਾਈਸ, ਮਤਲਬ ਪੂਰਾ,
ਪਹਿਲਾਂ ਤੋਂ ਹੀ, ਹਾਂਜੀ, ਸਾਡਾ ਗਰੋਸਰੀ ਵੇਲੇ ਵੀ ਇਹਨਾਂ ਦਾ ਚੱਲਦਾ ਰਿਹਾ।
ਹਾਂ, ਮਤਲਬ ਕਰਿਆਨੇ ਵੇਲੇ ਦਾ।
ਕਰਿਆਨੇ ਵੇਲੇ ਦਾ।
ਬਿਲਕੁਲ, ਬਿਲਕੁਲ।
18 ਸਾਲ ਤੋਂ ਤਾਂ ਮੋਬਾਈਲਾਂ ਦਾ ਚੱਲ ਰਿਹਾ, 2005 ਤੋਂ 14ਵਾਂ ਫੋਨ ਆ ਮੇਰਾ ਇਹਨਾਂ।
Thank you so much, thank you so much, thank you. ਜੈ ਮਾਤਾ ਦੀ ਜੀ।